Darbara Singh son of Ujagar Singh.
ਲੱਗ ਸੀ ਇਹਨਾਂ ਦਾ।
ਤੇ ਜਿੰਨੇ ਪੁਰਾਣੇ ਲੀਡਰ ਹੈ ਸਾਰੇ ਐਮਐਲਏ ਬਣਿਆ ਸੀ ਇੱਥੇ ਢਾਣੀ ਨੱਥਾ ਸਿੰਘ ਵਾਲੀ ਸਾਡੀ। ਉਸ ਤੋਂ ਬਾਅਦ ਢੱਡੀ ਖੁਰਦ ਦੀ, ਢੱਡੀ ਕਦੀਮ ਦੀ ਵੀ ਜ਼ਮੀਨ ਹੈ, ਸਿੰਘ ਦੀ ਤਾਂ ਜ਼ਮੀਨ ਹੈਗੀ ਸੀ।
Singh son of Mahinder Singh. ਪਹਿਲੇ ਡਿੱਗੇ ਹੋਏ ਮਕਾਨਾਂ ਦਾ ਜਿਹੜਾ ਮੁਆਵਜ਼ਾ।
ਸਾਡਾ ਐਮਪੀ ਆਇਆ, ਮੌਜੂਦਾ ਐਮਪੀ ਯਾਰ, ਹੋਰ ਬੰਦਾ ਝੂਠ ਬੋਲੇ ਤਾਂ ਬੋਲੇ, ਇੱਕ ਵਾਰ ਹੋ ਗਈ। ਉਹ ਕਹਿੰਦਾ ਮੈਂ ਕੱਟੀ ਤੋਂ ਬਣਾਈ ਹੈ। ਟੋਟਲ ਜਿਹੜੀ ਅਸੀਂ ਫੀਡ ਵੰਡੀ।
ਅੱਜ ਮੈਂ ਇੱਥੇ ਪਹੁੰਚੀ ਹਾਂ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਦੇ ਵਿੱਚ ਮੈਂ ਜਲਾਲਾਬਾਦ ਬਲਾਕ ਦਾ ਜਿਹੜਾ ਮੁਆਵਜ਼ਾ ਤਕਰੀਬਨ 10, 10.25 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਅਸੀਂ ਲੋਕਾਂ ਦੇ ਸਪੁਰਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਸਲਾਂ ਦਾ ਨੁਕਸਾਨ, ਮਕਾਨਾਂ ਦਾ ਨੁਕਸਾਨ ਜਾਂ ਪਸ਼ੂਆਂ ਦਾ ਨੁਕਸਾਨ, ਉਹ ਸਾਰਾ ਕੁਝ ਇਨਕਲੂਡ ਕਰਕੇ 10.25 ਕਰੋੜ ਦਾ ਮੁਆਵਜ਼ਾ ਜਲਾਲਾਬਾਦ ਬਲਾਕ ਦਾ ਬਣਦਾ।
ਜੀ ਮੈਡਮ, ਇੱਕ ਇੱਥੇ ਕੱਚੀਆਂ ਜ਼ਮੀਨਾਂ ਦਾ ਬਹੁਤ ਰੌਲਾ ਵੀ ਹੈ ਤੇ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ, ਉਹਦੇ ਲਈ ਕੀ ਕੀਤਾ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਵੱਡਾ ਮਸਲਾ ਹੀ ਇੱਥੇ ਇਹ ਆ ਔਰ ਅਸੀਂ ਜਦੋਂ ਮੈਂ ਇੱਥੋਂ ਹੋ ਕੇ ਗਈ ਸੀ ਔਰ ਸੀਐਮ ਸਾਹਿਬ ਕੋਲੇ ਕੈਬਨਿਟ 'ਚ ਵੀ ਇਹ ਮਸਲਾ ਉਠਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰਿਆਂ ਨੂੰ ਇਨਕਲੂਡ ਕਰਾਂਗੇ। ਸੋ ਇਸ ਤੋਂ ਬਾਅਦ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ ਕੱਚੀਆਂ ਜ਼ਮੀਨਾਂ ਵਾਲਿਆਂ ਦੇ ਲਈ। ਸੋ ਕਿਸੇ ਨੂੰ ਨਹੀਂ ਛੱਡਾਂਗੇ, ਸਭ ਦੀ ਭਰਪਾਈ ਕੀਤੀ ਜਾਊ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਦਾ ਇੱਕ ਬਹੁਤ ਵੱਡਾ ਵਾਅਦਾ ਪੂਰਾ ਕਰਤਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਫਲੱਡ ਦਾ ਮੁਆਵਜ਼ਾ ਦਿੱਤਾ ਜਾਊਗਾ। ਔਰ ਸਪੈਸ਼ਲੀ ਅੱਜ ਸਾਡੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ, ਉਹਨਾਂ ਨੂੰ ਭੇਜਿਆ ਗਿਆ ਔਰ ਪਹਿਲਾ ਪ੍ਰੋਗਰਾਮ ਜਲਾਲਾਬਾਦ ਕਾਨੇ ਵਾਲੇ ਪਿੰਡ 'ਚ ਹੋਇਆ, ਜਿੱਥੇ ਅਸੀਂ 10.25 ਕਰੋੜ ਰੁਪਏ ਦੀ ਟੋਟਲ ਰਾਸ਼ੀ ਹੈ ਜਿਹੜੀ, ਉਹਦੇ 'ਚ ਜ਼ਮੀਨਾਂ ਦਾ ਖਰਾਬਾ, ਉਹਦੇ 'ਚ ਮਕਾਨਾਂ ਦਾ ਜਿਹੜਾ ਮੁਆਵਜ਼ਾ ਔਰ ਤੀਜਾ ਪਸ਼ੂਆਂ ਦਾ ਜਿਹੜਾ ਮੁਆਵਜ਼ਾ ਸੀ, ਉਹ 10.25 ਕਰੋੜ ਇਕੱਲੇ ਜਲਾਲਾਬਾਦ ਬਲਾਕ ਦਾ ਹੈ। ਅਰਨੀਵਾਲ ਦਾ ਕੱਲ ਪ੍ਰੋਗਰਾਮ ਹੈ, ਉੱਥੇ ਬਾਕੀ ਉਹ ਦੱਸ ਦਿਆਂਗੇ।
ਜਲਾਲਾਬਾਦ ਬਲਾਕ ਦੇ ਜਿੰਨੇ ਵੀ ਪਿੰਡ ਸੀ, ਉਹਨਾਂ ਸਾਰਿਆਂ ਦਾ ਮੁਆਵਜ਼ਾ ਹੀ ਆਇਆ?
ਉਹਨਾਂ ਸਾਰਿਆਂ ਦਾ ਮੁਆਵਜ਼ਾ ਹੈ, ਬਟ ਜਿਹੜਾ ਕੱਚੀ ਜ਼ਮੀਨ ਦਾ ਥੋੜਾ ਇਸ਼ੂ ਹੈ, ਉਹ 18 ਤਰੀਕ ਨੂੰ ਮੀਟਿੰਗ, ਉਹਦੇ 'ਚ ਵੀ ਜ਼ਰੂਰ ਸੋਚਿਆ ਜਾਊਗਾ ਕੀ ਬੈਸਟ ਹੋ ਸਕਦਾ।
ਸਰ, ਕਿੰਨਾ ਪ੍ਰਤੀ ਏਕੜ ਮੁਆਵਜ਼ੇ ਦਾ ਜਿਹੜਾ ਅੱਜ ਐਲਾਨ?
20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਹੈ ਔਰ ਜਿਹੜਾ ਮਕਾਨਾਂ ਦਾ ਉਹ 50,000 ਰੁਪਏ ਜਿਨ੍ਹਾਂ ਦੇ ਤਰੇੜਾਂ ਆਈਆਂ ਔਰ 1,20,000 ਰੁਪਏ ਜਿਨ੍ਹਾਂ ਦਾ ਟੋਟਲੀ ਛੱਤ ਡਿੱਗ ਪਈ ਹੈ, ਉਹਨਾਂ ਨੂੰ ਦਿੱਤਾ ਜਾਏਗਾ।
Thank you.
Sir. Sir.